ਚਾਲੀ ਤੋਂ ਪੰਜਾਹ ਟਰੱਕ ਹੈਗੇ ਨੇ ਇਸ ਵੇਲੇ ਨਾ।
ਹਾਂਜੀ,
ਇੱਕ ਟਰੱਕ ਤੋਂ ਚਾਲੀ ਪੰਜਾਹ ਟਰੱਕ ਕਰਨੇ ਬੜੇ ਮੁਸ਼ਕਲ ਨੇ।
ਇੱਥੇ ਮੈਂ ਟਰਾਂਸਪੋਰਟ ਦਾ ਕੰਮ ਕੀਤਾ, ਇੱਕ ਗੱਡੀ ਬਣਾਈ, ਦੋ ਬਣਾਈ, ਤਿੰਨ ਬਣਾਈ, ਚਾਰ ਬਣਾਈ, ਅੱਜ ਬਾਬੇ ਦੀ ਕਿਰਪਾ ਨਾਲ ਪੰਜਾਹ ਗੱਡੀਆਂ ਨੇ।
ਮੈਂ ਪ੍ਰਧਾਨਗੀ ਲੈਣੀ ਬੜੀ ਔਖੀ ਆ ਵੀ ਠਾਠਾ ਬੜੀ ਹੁੰਦੀ ਹੁੰਦੀ ਜਦੋਂ ਪ੍ਰਧਾਨਗੀ ਚੱਲਦੀ ਹੈ।
ਕਿਉਂਕਿ ਟਰੱਕ ਯੂਨੀਅਨ ਦੇ ਵਿੱਚ ਇੱਕ ਹਰ ਟਰੱਕ ਨੂੰ ਪਰਚੀ ਲੱਗਣੀ, ਉਹਦੀ ਪਰਚੀ ਕੱਟਣੀ, ਉਹਦੇ ਪੈਸੇ ਵੀ ਇਕੱਠੇ ਹੋਣੇ, ਕਿਉਂਕਿ ਮੇਨ ਰੌਲਾ ਤਾਂ ਮੁੱਦਾ ਤਾਂ ਪੈਸੇ ਦਾ ਨਾ।
ਹੂੰ। ਪਿੱਛੇ ਰਾਜਨੀਤਿਕ ਜ਼ੋਰ ਹੋਣਾ ਜ਼ਰੂਰੀ ਹੈ ਵੀ ਕਿਸੇ ਨਾ ਕਿਸੇ ਦਾ ਪਿੱਛੇ ਹੋਣਾ ਬਹੁਤ ਜ਼ਰੂਰੀ ਹੈ, ਇਸੇ ਕਰਕੇ ਪ੍ਰਧਾਨਗੀ ਮਿਲਦੀ ਹੈ।
ਡਰਾਈਵਰ ਇੱਕ ਹੀ ਜਗ੍ਹਾ ਅੱਠ ਘੰਟੇ ਦੀ ਜਗ੍ਹਾ ਬਾਰਾਂ ਘੰਟੇ, ਪੰਦਰਾਂ ਘੰਟੇ ਗੱਡੀ ਚਲਾਊਗਾ, ਉਹਨੂੰ ਨੀਂਦ ਵੀ ਆਊਗੀ, ਕਿਉਂਕਿ ਪਾਰਟੀ ਕਹਿੰਦੀ ਹੈ ਕਿ ਮੇਰਾ ਮਾਲ ਟਾਈਮ ਨਾਲ ਪਹੁੰਚਾਓ।
ਹੂੰ। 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 ਜਾਂ ਕੋਈ ਕਹਿੰਦੇ ਭੁੱਕੀ ਖਾ ਰਿਹਾ ਜਾਂ ਕੋਈ ਡੋਡੇ ਖਾ ਰਿਹਾ ਹੈ ਨਾ, ਵੀ ਉਹ ਪੀਣ ਦੀ ਕੋਸ਼ਿਸ਼ ਕਰਦੇ ਆ ਵੀ ਫੇਰ ਡਰਾਈਵਿੰਗ ਹੁੰਦੀ ਆ, ਵੀ ਇਹ ਇਹ ਵਾਕਈ ਲਾਜ਼ਮੀ ਹੈ ਚੀਜ਼ ਜਾਂ ਕੋਈ ਆਪਣੇ ਨਸ਼ੇ ਦੀ ਤੋੜ ਪੂਰੀ ਕਰਨ ਨੂੰ ਕਰਦੇ ਨੇ?
ਜੀ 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 ਜੀ। ਅਮੀਰ ਲੋਕਾਂ ਦੀ ਵੀਡੀਓ ਆਉਂਦੀ ਏ ਤੇ ਸ਼ੋਸ਼ਾ, ਡਰਾਈਵਰ ਦੀ ਆਉਂਦੀ ਏ ਤੇ ਗਰੀਬ ਹੈ ਵਿਚਾਰਾ, ਉਹ ਜ਼ਿਆਦਾ ਹਾਈਲਾਈਟ ਹੁੰਦੀ ਏ ਕਿ ਇਹਨਾਂ ਦਾ ਤਾਂ ਕੰਮ ਹੀ ਇਹੀ ਹੈ।
ਹੂੰ। ਹੂੰ। ਹੂੰ।
ਕਰਦੇ ਸਾਰੇ ਹੀ ਨੇ, ਪਰ ਨਾਮ ਜ਼ਿਆਦਾ ਬਦਨਾਮ ਡਰਾਈਵਰਾਂ ਦਾ ਹੁੰਦਾ। ਕਈ ਡਰਾਈਵਰ ਨਸ਼ਾ ਲਿਆ ਕੇ ਵੇਚਦੇ ਵੀ ਨੇ।
ਹੂੰ।
ਅਕਸਰ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਅਕਸਰ ਪਰਚੇ ਦਰਜ ਹੁੰਦੇ ਨੇ, ਅਕਸਰ ਦੇਖਦੇ ਹਾਂ ਡਰਾਈਵਰ ਨੂੰ ਜੇਲ੍ਹ ਹੋ ਗਈ, ਗੱਡੀ ਬੌਂਡ ਹੋ ਗਈ।
ਹੂੰ। ਹੂੰ। ਹੂੰ।
ਅਗਰ ਕਸੂਰ ਕਾਰ ਦਾ ਵੀ ਹੈ, ਯਾਨੀ ਕਿ ਕਾਰ ਮੀਨਜ਼ ਛੋਟੇ ਵਹੀਕਲ ਦਾ ਕਸੂਰ ਹੈ, ਵੱਡੇ ਵਹੀਕਲ 'ਚ ਵੱਜੀ ਹੈ, ਛੋਟੇ ਵਹੀਕਲ ਦੀ ਜ਼ਮਾਨਤ ਥਾਣੇ ਹੋ ਜਾਂਦੀ ਹੈ, ਵੱਡੇ ਵਹੀਕਲ ਦੀ ਜ਼ਮਾਨਤ ਕੋਰਟ ਜਾ ਕੇ ਹੁੰਦੀ ਹੈ।
ਹੂੰ। ਹੂੰ।
ਕਾਰ ਟਰੱਕ 'ਚ ਵੱਜੇ ਜਾਂ ਟਰੱਕ ਕਾਰ 'ਚ ਵੱਜੇ, ਕਸੂਰ ਹੈਵੀ ਵਹੀਕਲ ਦਾ ਹੀ ਗਿਣਿਆ ਜਾਂਦਾ। ਚਲਦੀ ਗੱਡੀ ਦੀ ਫੋਟੋ ਲਈ, ਚਲਦੀ ਗੱਡੀ ਫੋਟੋ ਦੇ ਵਿੱਚ ਵੀ ਲਿਖ ਦਿੱਤਾ ਜਾਂਦਾ ਹੈ ਕਿ ਨੋ ਡੀ ਐਲ, ਕਿ ਡਰਾਈਵਿੰਗ ਲਾਇਸੈਂਸ ਨਹੀਂ ਹੈ।
ਹੂੰ। ਹੂੰ।
ਇਹ ਮੇਰਾ ਔਨਲਾਈਨ ਚਲਾਨ ਹੈ।
ਹੂੰ।
ਗੱਡੀ ਦੀ ਫੋਟੋ ਦੇਖੋ ਤੁਸੀਂ, ਗੱਡੀ ਦੀ ਫੋਟੋ ਆ, ਉੜੀਸਾ ਸਰਕਾਰ ਦਾ ਚਲਾਨ ਆ, ਇਹਦੇ ਵਿੱਚ ਲਿਖਿਆ ਗਿਆ ਨੋ ਡੀ ਐਲ, ਨੋ ਡੀ ਐਲ, ਪੰਜ ਹਜ਼ਾਰ ਰੁਪਏ ਜੁਰਮਾਨਾ ਮੈਂ ਲਾਇਸੈਂਸ ਦਾ ਭਰਿਆ।
ਹੂੰ। ਹੂੰ।
ਮੈਨੂੰ ਸਰਕਾਰ ਇਹ ਸਮਝਾਵੇ ਕਿ ਚਲਦੀ ਗੱਡੀ ਦੀ ਫੋਟੋ ਲੈ ਕੇ ਔਨਲਾਈਨ ਚਲਾਨ ਭਰਿਆ ਗਿਆ, ਉਹਦੇ 'ਚ ਕਿੱਦਾਂ ਪਤਾ ਲੱਗ ਗਿਆ ਕਿ ਡਰਾਈਵਰ ਦੀ ਜੇਬ ਦੇ ਵਿੱਚ ਲਾਇਸੈਂਸ ਨਹੀਂ ਹੈ? ਜੇ ਔਨਲਾਈਨ ਚਲਾਨ ਕਰਤਾ, ਚਾਹੇ ਡਾਕੂਮੈਂਟ ਹੈ ਚਾਹੇ ਨਹੀਂ, ਚਾਹੇ ਕਸੂਰ ਹੈ ਚਾਹੇ ਨਹੀਂ, ਜੇ ਔਨਲਾਈਨ ਚਲਾਨ ਕਰ ਦਿੱਤਾ, ਉਹ ਜੁਰਮਾਨਾ ਭਰਨਾ ਹੀ ਪੈਣਾ, ਉਹਦੀ ਕੋਈ ਅਪੀਲ ਦਲੀਲ ਦਾ ਵੀ ਰਸਤਾ ਨਹੀਂ ਰੱਖਿਆ।
ਹੂੰ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਅਸੀਂ ਪਹੁੰਚੇ ਹਾਂ ਟਰਾਂਸਪੋਰਟ ਨਗਰ ਦੇ ਵਿੱਚ ਤੇ ਸਾਡੇ ਨਾਲ ਇਸ ਵੇਲੇ ਟਰਾਂਸਪੋਰਟ ਯੂਨੀਅਨ ਦੇ ਪ੍ਰਧਾਨ ਦਰਸ਼ਨ ਸਿੰਘ ਜੀ ਮੌਜੂਦ ਨੇ। ਗੱਲਬਾਤ ਕਰਾਂਗੇ ਵੱਖ-ਵੱਖ ਮੁੱਦਿਆਂ ਦੇ ਉੱਤੇ। ਗੱਲਬਾਤ ਖਾਸ ਕਰਕੇ ਟਰਾਂਸਪੋਰਟ ਦੇ ਉੱਤੇ ਹੋਵੇਗੀ, ਟਰੱਕ ਯੂਨੀਅਨਸ ਦੇ ਉੱਤੇ ਹੋਵੇਗੀ, ਡਰਾਈਵਰਾਂ ਦੇ ਉੱਤੇ ਹੋਵੇਗੀ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਚੱਲਦੀ ਹੈ ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ ਨੇ ਅਤੇ ਕਿੱਦਾਂ ਇੱਕ ਟਰੱਕ ਤੋਂ ਕਈ ਕਈ ਅਜਿਹੇ ਟਰੱਕਰ ਨੇ ਜਿਨ੍ਹਾਂ ਨੇ ਪੰਜਾਹ ਪੰਜਾਹ ਟਰੱਕ ਵੀ ਪਾ ਲਏ ਨੇ ਤੇ ਕਿੱਦਾਂ ਬੁਲੰਦੀਆਂ ਤੱਕ ਪਹੁੰਚ ਚੁੱਕੇ ਨੇ। ਸਾਡੇ ਨਾਲ ਇਸ ਵੇਲੇ ਦਰਸ਼ਨ ਸਿੰਘ ਜੀ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ Mitti ਚੈਨਲ ਦਾ, ਜਿਹਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਪੇਸ਼ਕਸ਼ ਵਾਸਤੇ ਇੱਥੇ ਹਾਜ਼ਰ ਹੋਏ ਨੇ, ਅਤੇ ਮੈਂ ਆਪ ਨੂੰ ਜੀ ਆਇਆਂ ਕਹਿੰਦਾ ਹਾਂ। ਦੱਸੋ ਜੀ।
ਸਰ, ਜਿੱਦਾਂ ਕਹਿੰਦੇ ਵੀ ਟਰੱਕ ਯੂਨੀਅਨ ਆ ਨਾ ਜਿਹੜੀ, ਉਹਨਾਂ ਦੀ ਪ੍ਰਧਾਨਗੀ, ਪਹਿਲਾਂ ਪ੍ਰਧਾਨਗੀ ਤੋਂ ਸ਼ੁਰੂ ਕਰਦੇ ਹਾਂ ਆਪਾਂ। ਕਹਿੰਦੇ ਪ੍ਰਧਾਨਗੀ ਲੈਣੀ ਬੜੀ ਔਖੀ ਆ, ਵੀ ਠਾਠਾ ਬੜੀ ਹੁੰਦੀ ਹੁੰਦੀ ਜਦੋਂ ਪ੍ਰਧਾਨਗੀ ਚੱਲਦੀ ਹੈ।
ਸਰ, ਜੋ ਜੇ ਮੈਂ ਆਪਣੀ ਗੱਲ ਕਰਾਂ ਤਾਂ ਸਾਡੀ ਜੋ ਲੁਧਿਆਣਾ ਟਰਾਂਸਪੋਰਟ ਐਸੋਸੀਏਸ਼ਨ ਹੈਗੀ ਹੈ, ਕੁਝ ਸ਼ਹਿਰਾਂ ਦੇ ਵਿੱਚ ਐਸੋਸੀਏਸ਼ਨ ਹੁੰਦੀ ਹੈ ਅਤੇ ਕੁਝ ਟਰੱਕ ਯੂਨੀਅਨ ਹੁੰਦੀ ਹੈ।
ਹੂੰ ਹੂੰ
ਜਿੱਦਾਂ ਕਿ ਜਲੰਧਰ ਐਸੋਸੀਏਸ਼ਨ ਹੈ, ਚੰਡੀਗੜ੍ਹ ਐਸੋਸੀਏਸ਼ਨ ਹੈ, ਅੰਮ੍ਰਿਤਸਰ ਐਸੋਸੀਏਸ਼ਨ ਹੈ, ਲੁਧਿਆਣਾ ਐਸੋਸੀਏਸ਼ਨ ਹੈ।
ਹੂੰ
ਜਿੱਥੇ ਮੈਂ ਗੱਲ ਕਰਾਂ ਟਰੱਕ ਐਸੋਸੀਏਸ਼ਨ ਦੀ, ਉੱਥੇ ਝਗੜੇ ਬਹੁਤ ਘੱਟ ਚਾਂਸ ਹੈ, ਕਿਉਂਕਿ ਇੱਥੇ ਇੱਕ ਐਸੋਸੀਏਸ਼ਨ ਹੈ।
ਹੂੰ ਹੂੰ
ਐਸੋਸੀਏਸ਼ਨ ਦਾ ਮਤਲਬ ਕਿ ਇੱਕ ਸਾਰੇ ਮੈਂਬਰਾਂ ਨੇ ਮਿਲ ਕੇ ਇੱਕ ਪ੍ਰਧਾਨ, ਜਨਰਲ ਸੈਕਟਰੀ, ਚੇਅਰਮੈਨ, ਯਾਨੀ ਕਿ ਇੱਕ ਜ਼ਿੰਮੇਦਾਰ ਨੁਮਾਇੰਦਾ ਚੁਣ ਲਿਆ ਵੀ ਇਹ ਇੱਕ ਹੌਲੀ ਹੌਲੀ, ਜਿੱਦਾਂ ਆਪਾਂ ਪਿੰਡਾਂ ਦੇ ਵਿੱਚ ਪਹਿਲਾਂ ਘਰ ਦਾ ਲੰਬੜਦਾਰ ਕਹਿ ਲੈਂਦੇ ਹਾਂ, ਵੀ ਇੱਦਾਂ ਇੱਕ ਇਹ ਐਸੋਸੀਏਸ਼ਨ ਦਾ ਲੰਬੜਦਾਰ ਹੋ ਗਿਆ, ਕਿਉਂਕਿ ਇੱਥੇ ਤਾਂ ਕੋਈ ਬੋਲੀ ਨਹੀਂ ਹੋਣੀ ਯੂਨੀਅਨ ਤਰ੍ਹਾਂ, ਕੋਈ ਪੁਕਾਰ ਨਹੀਂ ਹੋਣੀ।
ਹੂੰ ਹੂੰ ਹੂੰ
ਇਸ ਲਈ ਐਸੋਸੀਏਸ਼ਨ ਦੇ ਪ੍ਰਧਾਨਗੀ ਵਾਸਤੇ ਕੋਈ ਇੰਨਾ ਰੌਲਾ ਰੱਪਾ ਨਹੀਂ ਪੈਂਦਾ ਜ਼ਿਆਦਾ।
ਹੂੰ ਤੇ ਫਿਰ ਰੌਲਾ ਰੌਲਾ ਰੱਪਾ ਫਿਰ ਹੈ ਕਿਹੜੀ ਚੀਜ਼ ਦਾ ਵਾ ਜਿੱਥੇ ਰੌਲੇ ਰੱਪੇ ਚੱਲਦੇ ਨੇ, ਕਹਿੰਦੇ ਗੋਲੀਆਂ ਤੱਕ ਚੱਲ ਜਾਂਦੀਆਂ ਨੇ?
ਦੇਖੋ ਜੀ, ਜਿੱਥੇ ਤੱਕ ਅਸੀਂ ਗੱਲ ਕਰੀਏ ਗੋਲੀ ਚੱਲਣ ਦੀ, ਇਹ ਮਸਲੇ ਹੈਗੇ ਨੇ ਟਰੱਕ ਯੂਨੀਅਨ 'ਚ, ਜਿੱਥੇ ਪ੍ਰਧਾਨਗੀ ਨੂੰ ਲੈ ਕੇ ਕਾਫੀ ਜੱਦੋ-ਜਹਿਦ ਹੁੰਦੀ ਹੈ, ਕਿਉਂਕਿ ਟਰੱਕ ਯੂਨੀਅਨ ਦੇ ਵਿੱਚ ਇੱਕ ਹਰ ਟਰੱਕ ਨੂੰ ਪਰਚੀ ਲੱਗਣੀ, ਉਹਦੀ ਪਰਚੀ ਕੱਟਣੀ, ਉਹਦੇ ਪੈਸੇ ਵੀ ਇਕੱਠੇ ਹੋਣੇ, ਕਿਉਂਕਿ ਮੇਨ ਰੌਲਾ ਤਾਂ ਮੁੱਦਾ ਤਾਂ ਪੈਸੇ ਦਾ ਨਾ।
ਹੂੰ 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 ਹੂੰ
ਯੂਨੀਅਨ ਦੇ ਵਿੱਚ ਪੁਕਾਰ ਵੀ ਹੋਣੀ, ਉੱਥੇ ਕੁਛ ਪਾਰਟੀਬਾਜ਼ੀ ਵੀ ਹੋ ਜਾਂਦੀ ਹੈ ਵੀ ਜੇ ਅਕਾਲੀ ਸਰਕਾਰ ਆਈ ਤੇ ਅਕਾਲੀਆਂ ਦਾ ਪ੍ਰਧਾਨ ਹੈ, ਜੇ ਕਾਂਗਰਸ ਸਰਕਾਰ ਆਈ ਤੇ ਕਾਂਗਰਸ ਦਾ ਪ੍ਰਧਾਨ ਹੈ, ਜੇ ਬੀਜੇਪੀ ਆਈ ਤੇ ਬੀਜੇਪੀ ਦਾ ਪ੍ਰਧਾਨ ਹੈ।
ਹੂੰ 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 ਹੂੰ
ਹਰ ਪਾਰਟੀ ਚਾਹੁੰਦੀ ਹੈ ਕਿ ਯੂਨੀਅਨ, ਜੇ ਹੁਣ ਆਮ ਪਾਰਟੀ ਹੈ ਤੇ ਤੁਸੀਂ ਕਾਫੀ ਯੂਨੀਅਨ 'ਚ ਦੇਖਣ ਨੂੰ ਮਿਲ ਰਹੇ ਆ ਕਿ ਆਮ ਪਾਰਟੀ ਦੇ ਪ੍ਰਧਾਨ ਹੈ, ਉੱਥੇ ਫਿਰ ਰੌਲਾ ਹੈ ਕਿ ਜਿਹੜਾ ਮੌਜੂਦਾ ਪਾਰਟੀ ਦਾ ਸੇਵਾਦਾਰ ਹੈ, ਮੰਨ ਲਓ ਹਲਕਾ ਐਮ ਐਲ ਏ ਆ, ਐਮ ਐਲ ਏ ਹਮੇਸ਼ਾ ਕਹੂਗਾ ਕਿ ਯੂਨੀਅਨ ਦਾ ਪ੍ਰਧਾਨ ਮੇਰਾ ਬੰਦਾ ਬਣੇ, ਮੇਰੇ ਬੰਦੇ ਦੀ ਚੱਲੂਗੀ ਤਾਂ ਮੇਰੀ ਵੀ ਚੱਲੂਗੀ।
ਹੂੰ ਹੂੰ ਹੂੰ
ਫੈਕਟਰੀ ਵਾਲੇ ਵੀ ਪੁੱਛਣਗੇ, ਐਮ ਐਲ ਏ ਸਾਹਿਬ ਨੂੰ ਪੁੱਛਣਗੇ, ਪ੍ਰਧਾਨ ਨੂੰ ਪੁੱਛਣਗੇ ਵੀ ਗੱਡੀ ਬਾਹਰੋਂ ਨਹੀਂ ਲਾਣੀ, ਸਾਡੇ ਏਰੀਏ 'ਚੋਂ ਲਾਣੀ ਹੈ। ਕਿਉਂਕਿ ਹਰ ਏਰੀਏ ਦੀ ਯੂਨੀਅਨ ਦਾ ਕੰਮ ਆਪਣਾ ਆਪਣਾ ਵੰਡਿਆ ਹੋਇਆ। ਜਿੱਦਾਂ ਤੁਸੀਂ ਮੋਹਾਲੀ ਯੂਨੀਅਨ ਲਾ ਲਓ, ਡੇਰਾਬੱਸੀ ਯੂਨੀਅਨ ਲਾ ਲਓ, ਰੋਪੜ ਯੂਨੀਅਨ ਲਾ ਲਓ।
ਹੂੰ ਹੂੰ
ਸੋ ਮੇਰੀ ਕਹਿਣ ਦਾ ਮਤਲਬ, ਜੋ ਪ੍ਰਧਾਨਗੀ ਦਾ ਜ਼ਿਆਦਾ ਰੌਲਾ ਜਿੱਥੇ ਕੋਈ ਡੰਗ ਸੋਟਾ ਹੁੰਦਾ ਉਹ ਯੂਨੀਅਨ 'ਚ ਹੁੰਦਾ।
ਹੂੰ
ਐਸੋਸੀਏਸ਼ਨ 'ਤੇ ਇੱਕ ਸੇਵਾ, ਸੇਵਾ ਭਾਵਨਾ ਨਾਲ ਹੀ ਪ੍ਰਧਾਨ ਖੜ੍ਹਾ ਹੁੰਦਾ, ਸੇਵਾ ਭਾਵਨਾ ਨਾਲ ਹੀ ਲੋਕੀ ਵੋਟਾਂ ਪਾਉਂਦੇ ਨੇ।
ਹੂੰ
ਜੇ ਕੋਈ ਵੋਟਾਂ ਪੈਣ ਤਾਂ ਜਿਹਨੂੰ ਵੋਟਾਂ ਜ਼ਿਆਦਾ ਪੈ ਗਈਆਂ ਉਹ ਪ੍ਰਧਾਨ ਬਣ ਗਿਆ, ਜੇ ਕੋਈ ਬਰਾਬਰ 'ਚ ਨਹੀਂ ਖੜ੍ਹਿਆ ਤਾਂ ਉਹਦੀ ਪ੍ਰਧਾਨਗੀ ਪੱਕੀ।
ਹੂੰ ਹੂੰ
ਜਿਸ ਤਰ੍ਹਾਂ ਕਿ ਮੇਰੀ ਵਾਰ ਆਈ, ਪਹਿਲਾਂ ਚਾਰ ਬੰਦੇ ਤਿਆਰ ਹੋਏ, ਫਿਰ ਤਿੰਨ ਰਹਿ ਗਏ, ਫਿਰ ਕੋਈ ਵੀ ਨਹੀਂ ਖੜ੍ਹਿਆ, ਮੈਂ ਇਕੱਲੇ ਰਹਿ ਗਿਆ।
ਹੂੰ
ਕੋਈ ਰੌਲਾ ਨਹੀਂ, ਕੋਈ ਡਾਂਗ ਨਹੀਂ, ਕੋਈ ਸੋਟਾ ਨਹੀਂ, ਪ੍ਰਧਾਨਗੀ ਆਪੇ ਆ ਗਈ।
ਹੂੰ ਲੇਕਿਨ ਪ੍ਰਧਾਨਗੀ ਵਿੱਚ ਕਿ ਇਹ ਯੂਨੀਅਨ 'ਚ ਇਹ ਕਹਿ ਸਕਦੇ ਵੀ ਪਿੱਛੇ ਰਾਜਨੀਤਿਕ ਜ਼ੋਰ ਹੋਣਾ ਜ਼ਰੂਰੀ ਹੈ, ਵੀ ਕਿਸੇ ਨਾ ਕਿਸੇ ਦਾ ਪਿੱਛੇ ਹੋਣਾ ਬਹੁਤ ਜ਼ਰੂਰੀ ਹੈ, ਇਸੇ ਕਰਕੇ ਪ੍ਰਧਾਨਗੀ ਮਿਲਦੀ ਹੈ ਫਿਰ ਬਾਅਦ 'ਚ।
ਦੇਖੋ ਜੀ, ਜਿੱਥੇ ਤੱਕ ਆਪਾਂ ਗੱਲ ਯੂਨੀਅਨ ਦੀ ਕਰੀਏ, ਯੂਨੀਅਨ 'ਚ ਰੌਲਾ ਤੇ ਜਿਹੜੀ ਪਾਰਟੀ ਦਾ ਜ਼ੋਰ ਆ ਉਹਦੇ ਪ੍ਰਧਾਨ ਹੈ।
ਹੂੰ
ਕਿਉਂਕਿ ਜੇ ਯੂਨੀਅਨ 'ਚ ਕੋਈ ਫੰਡ ਹੋਊਗਾ ਤਾਂ ਐਮ ਐਲ ਏ ਨੂੰ ਵੀ ਫਾਇਦਾ ਹੋਊਗਾ, ਸਰਕਾਰ ਨੂੰ ਵੀ ਫਾਇਦਾ ਹੋਊਗਾ, ਜੋ ਪ੍ਰਧਾਨ ਬਣੂਗਾ ਨੁਮਾਇੰਦੇ ਨੂੰ ਵੀ ਫਾਇਦਾ ਹੋਊਗਾ।
ਹੂੰ
ਲੇਕਿਨ ਹੈ ਸੇਵਾ ਹੀ ਹੈ। ਬਟ ਜਿਹੜੀ ਗੱਲ ਆਪਾਂ ਗੱਲ ਰੌਲਾ ਰੱਪੇ ਦੀ ਕਰ ਰਹੇ ਹਾਂ, ਉਹ ਯੂਨੀਅਨ 'ਚ ਹੀ ਰੌਲਾ ਪੈਂਦਾ, ਕਿਉਂਕਿ ਪਾਰਟੀਬਾਜ਼ੀ ਹੋ ਜਾਂਦੀ ਹੈ।
ਹੂੰ
ਮੰਨ ਲਓ ਯੂਨੀਅਨ 'ਚ ਕੁਛ ਬੰਦੇ ਕਾਂਗਰਸੀ ਨੇ ਜਾਂ ਕੁਝ ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦੇ ਨੇ, ਉਹ ਇੱਕ ਇਕੱਠ ਹੋ ਜਾਂਦਾ, ਇੱਕ ਜਿਹਨੂੰ ਆਪਾਂ ਜਿੱਦਬਾਜ਼ੀ ਕਹਿ ਦਈਏ, ਗੁੱਟਬਾਜ਼ੀ ਕਹਿ ਦਈਏ।
ਹੂੰ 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 ਹੂੰ
ਗੁੱਟਬਾਜ਼ੀ ਹਮੇਸ਼ਾ ਯੂਨੀਅਨ 'ਚ ਹੁੰਦੀ ਹੈ, ਐਸੋਸੀਏਸ਼ਨ 'ਚ ਕੋਈ ਵੀ ਗੁੱਟਬਾਜ਼ੀ ਨਹੀਂ ਹੁੰਦੀ।
ਹੂੰ
ਇਸ ਤੋਂ ਵੱਧ ਤੋਂ ਵੱਧ ਕੀ ਹੋਊਗਾ, ਜੇ ਪ੍ਰਧਾਨ ਦੇ ਇੱਕ ਚਾਹਵਾਨ ਹੈ ਤੇ ਇਕੱਲਾ ਬਣ ਗਿਆ, ਦੋ ਚਾਹਵਾਨ ਨੇ ਤੇ ਵੋਟਾਂ ਪੈ ਗਈਆਂ, ਚਾਰ ਚਾਹਵਾਨ ਨੇ ਤੇ ਵੋਟ, ਜਿਹਨੂੰ ਵੋਟਾਂ ਪੈ ਗਈਆਂ, ਕਿਉਂਕਿ ਇੱਥੋਂ ਕੋਈ ਕਮਾਈ ਤਾਂ ਹੈ ਨਹੀਂ ਐਸੋਸੀਏਸ਼ਨ 'ਚ,
ਹੂੰ ਹੂੰ ਬਿਲਕੁਲ ਵੀ ਕਮਾਈ ਨਹੀਂ ਹੁੰਦੀ ਇਹ 'ਚ।
ਕੋਈ ਕਮਾਈ ਨਹੀਂ। ਐਸੋਸੀਏਸ਼ਨ ਦਾ ਇੱਕ ਫਿਕਸ ਪਰਚੀ ਹੈ, ਰਸੀਦ ਹੈ, ਚੰਦਾ ਮੰਨ ਲਓ ਤਿੰਨ ਸੌ ਰੁਪਏ ਮਹੀਨਾ ਜਾਂ ਪੰਜ ਸੌ ਰੁਪਏ ਮਹੀਨਾ, ਪੱਕਾ ਅਕਾਊਂਟ ਹੈ, ਪੂਰੀ ਕਮੇਟੀ ਬਣੀ ਹੈ, ਪ੍ਰਧਾਨ ਹੈ, ਜਨਰਲ ਸੈਕਟਰੀ ਹੈ, ਕੈਸ਼ੀਅਰ ਹੈ, ਚੇਅਰਮੈਨ ਸਾਹਿਬ ਨੇ, ਦੋ ਵਾਈਸ ਪ੍ਰਧਾਨ ਨੇ, ਸੀਨੀਅਰ ਵਾਈਸ ਪ੍ਰਧਾਨ ਨੇ।
ਹੂੰ ਹੂੰ
ਇੱਥੇ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਨੂੰ ਲਾਲਚ ਨਹੀਂ ਹੈ।
ਹੂੰ
ਇਸ ਲਈ ਐਸੋਸੀਏਸ਼ਨ ਦੇ ਏਰੀਏ 'ਚ ਕੋਈ ਏਡਾ ਰੌਲਾ ਰੱਪਾ ਨਹੀਂ ਪੈਂਦਾ, ਇਹ ਟਰੱਕ ਯੂਨੀਅਨ 'ਚ ਹੀ ਰੌਲਾ।
ਹੂੰ ਅੱਛਾ, ਇਹ ਵੈਸੇ ਜਿਹੜੇ ਟਰੱਕਰਸ ਨੇ, ਜੇ ਕਹਿ ਗੱਲ ਕਰੀਏ ਆਪਾਂ, ਤੁਸੀਂ ਟਰੱਕ ਪਾਏ ਹੋਣਗੇ, ਕਹਿੰਦੇ ਆ ਵੀ ਜਿਹੜੇ ਨੇ ਟਰੱਕ ਪਾਏ ਹੋਏ ਨੇ ਨਾ, ਜਿਹਨੇ ਟਰਾਂਸਪੋਰਟ ਚੱਲਦੀ ਹੈ ਜਿਨ੍ਹਾਂ ਦੀ, ਉਹਨਾਂ ਨੂੰ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਬਹੁਤ ਸਾਰੀਆਂ ਮੁਸ਼ਕਲਾਂ ਨੇ, ਲੇਕਿਨ ਖੁੱਲ੍ਹ ਕੇ ਗੱਲ ਨਹੀਂ ਹੋ ਪਾਉਂਦੀ ਹੈਗੀ ਉਸ ਚੀਜ਼ ਉੱਤੇ।
ਹਾਂਜੀ ਹਾਂਜੀ।
ਮੁਸ਼ਕਲਾਂ ਕਿਹੜੀਆਂ ਨੇ ਇਹਦੇ ਵਿੱਚ?
ਦੇਖੋ, ਜੇ ਆਪਾਂ ਗੱਲ ਕਰੀਏ ਮੁਸ਼ਕਲ ਦੀ, ਮੁਸ਼ਕਲ ਤਾਂ ਹਰ ਟਰੇਡ 'ਚ ਹੈ।
ਹੂੰ
ਕੋਈ ਫੈਕਟਰੀ ਹੈ ਤਾਂ ਵੀ ਮੁਸ਼ਕਲ ਹੈ, ਕਿਸੇ ਦੀ ਆਪਣੀ ਕੋਈ ਮਿੱਲ ਹੈ ਤਾਂ ਵੀ ਮੁਸ਼ਕਲ ਹੈ।
ਹੂੰ ਹੂੰ
ਕੰਮ ਸੌਖਾ ਕੋਈ ਵੀ ਨਹੀਂ। ਜੇ ਅੱਜ ਕੋਈ ਦੁਕਾਨਦਾਰੀ ਦੀ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਦੋ ਕਰੋੜ ਦੀ ਜਗ੍ਹਾ, ਦੋ ਕਰੋੜ ਦੀ ਬਿਲਡਿੰਗ, ਦੋ ਕਰੋੜ ਦਾ ਮਾਲ, ਛੇ ਕਰੋੜ ਲਾਉਣ ਤੋਂ ਬਾਅਦ ਹੀ ਦੁਕਾਨਦਾਰੀ ਹੈ।
ਹੂੰ ਹੂੰ ਹੂੰ
ਮੁਸ਼ਕਲ ਉਹਦੇ 'ਚ ਵੀ ਨੇ। ਜੇ ਗੱਲ ਕਰੀਏ ਆਪਣੇ ਟਰੱਕ ਲੈਣ ਦੀ ਤਾਂ ਮੁਸ਼ਕਲ ਭਾਰੀ ਹੈ ਕਿ ਰੋਡ 'ਤੇ ਚਲਦੀ ਮਸ਼ੀਨਰੀ ਆ, ਪਤਾ ਨਹੀਂ ਕਿਸੇ ਵੇਲੇ ਕੀ ਹੋ ਜਾਣਾ, ਕਿਉਂਕਿ ਗੱਡੀ ਮਸ਼ੀਨਰੀ ਰੋਡ 'ਤੇ ਚੱਲ ਰਹੀ ਹੈ ਨਾ ਜੀ।
ਹੂੰ ਹੂੰ
ਫਿਰ ਦੇਖੋ ਅੱਜ ਕੱਲ੍ਹ ਡਰਾਈਵਰਾਂ ਦੀ ਸ਼ੋਰਟੇਜ ਆ।
ਹੂੰ ਬਿਲਕੁਲ ਸ਼ਾਰਟੇਜ ਹੋਈ ਹੋਈ ਹੈ।
ਡਰਾਈਵਰਾਂ ਦੀ ਸ਼ੋਰਟੇਜ ਆ, ਡਰਾਈਵਰ ਬਹੁਤ ਘੱਟ ਬਣ ਰਹੇ ਨੇ, ਕਿਉਂਕਿ ਫੋਰਨ ਸਿਸਟਮ ਤਾਂ ਇੱਥੇ ਹੈ ਨਹੀਂ ਵੀ ਡੇ ਨਾਈਟ ਡਰਾਈਵਰ ਹੋਰ ਹੈ ਜਾਂ ਅੱਠ ਘੰਟੇ ਡਿਊਟੀ ਹੈ।
ਹੂੰ ਹੂੰ ਹੂੰ
ਕਿਉਂਕਿ ਪੜ੍ਹਿਆ ਲਿਖਿਆ ਨੌਜਵਾਨ ਅੱਜ ਕੱਲ੍ਹ ਬਾਹਰ ਦਾ ਜ਼ੋਰ ਲਾ ਰਿਹਾ, ਚੱਲ ਕੈਨੇਡਾ, ਚੱਲ ਅਮਰੀਕਾ, ਚੱਲ ਬਾਹਰ।
ਹੂੰ
ਡਰਾਈਵਰਾਂ ਦੀ ਸ਼ੋਰਟੇਜ ਹੋਣ ਕਰਕੇ ਸਾਨੂੰ ਇੱਕੋ ਹੀ ਡਰਾਈਵਰ ਤੋਂ ਡਿਊਟੀ ਲੈਣੀ ਪੈਂਦੀ ਹੈ।
ਫਿਰ ਉਹ ਕਈ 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 ਘੰਟੇ ਡਰਾਈਵਿੰਗ ਕਰਦਾ ਫਿਰ ਉਹ ਇਹ ਫਿਰ ਇਲੀਗਲ ਨਹੀਂ ਹੋ ਜਾਂਦਾ ਫਿਰ ਇਹ?
ਉਹ ਕਈ ਕਈ ਘੰਟੇ ਡਰਾਈਵਿੰਗ ਕਰਦਾ ਹੈ। ਇਹ ਇਲੀਗਲ ਹੈ, ਪਰ ਸਾਡੇ ਕੋਲ ਚਾਰਾ ਕੋਈ ਨਹੀਂ, ਕਿਉਂਕਿ ਡਰਾਈਵਰ ਮਿਲ ਨਹੀਂ ਰਹੇ ਨਾ ਜੀ।
ਹੂੰ ਹੂੰ
ਡਰਾਈਵਰ ਇੱਕ ਹੀ ਜਗ੍ਹਾ ਅੱਠ ਘੰਟੇ ਦੀ ਜਗ੍ਹਾ ਬਾਰਾਂ ਘੰਟੇ, ਪੰਦਰਾਂ ਘੰਟੇ ਗੱਡੀ ਚਲਾਊਗਾ, ਉਹਨੂੰ ਨੀਂਦ ਵੀ ਆਊਗੀ, ਕਿਉਂਕਿ ਪਾਰਟੀ ਕਹਿੰਦੀ ਹੈ ਕਿ ਮੇਰਾ ਮਾਲ ਟਾਈਮ ਨਾਲ ਪਹੁੰਚਾਓ, ਮੇਰਾ ਮਾਲ ਜਲਦੀ ਪਹੁੰਚਾਓ।
ਹੂੰ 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 ਹੂੰ
ਸਾਡੀ ਵੀ ਮਜਬੂਰੀ ਹੈ, ਅਸੀਂ ਡਰਾਈਵਰ ਨੂੰ ਕਹਿੰਦੇ ਹਾਂ ਬਾਈ ਥੋੜ੍ਹੀ ਜਲਦੀ ਚੱਲ, ਕਸੂਰਵਾਰ ਅਸੀਂ ਵੀ ਹਾਂ, ਪਰ ਸਾਡੀ ਮਜਬੂਰੀ ਆ।
ਹੂੰ
ਪਰ ਡਰਾਈਵਰ ਵੀ ਕੀ ਕਰੇ, ਜੇ ਗੱਡੀ ਪਹੁੰਚਾਉਣੀ ਹੈ, ਤਨਖਾਹ ਵੀ ਲੈਣੀ ਹੈ, ਬੱਚੇ ਵੀ ਪਾਲਣੇ ਨੇ, ਅੱਠ ਘੰਟੇ ਦੇ ਬਜਾਏ ਬਾਰਾਂ ਘੰਟੇ ਗੱਡੀ ਚਲਾਉਣੀ ਹੈ। ਇਹ ਮਜਬੂਰੀਆਂ ਮਜਬੂਰੀ ਮਜਬੂਰੀਆਂ ਨੇ ਸਰ, ਇਹ ਮੁਸ਼ਕਲਾਂ ਨੇ, ਇਹਨੇ ਮੁਸ਼ਕਲਾਂ ਕਹਿੰਦੇ ਹਾਂ ਆਪਾਂ।
ਹੂੰ ਤੇ ਫਿਰ ਇਸੇ ਕਰਕੇ ਮੈਨੂੰ ਲੱਗਦਾ ਕਿ ਡਰਾਈਵਰ ਕਹਿੰਦੇ ਆ, ਜਿਵੇਂ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਇੰਸਟਾਗ੍ਰਾਮ 'ਤੇ ਵੀ ਦੇਖੀ ਦੀਆਂ ਨੇ ਜਾਂ ਹੋਰ ਜਗ੍ਹਾ ਸੋਸ਼ਲ ਮੀਡੀਆ 'ਤੇ ਵੀ ਕੋਈ ਜਿਵੇਂ ਨਸ਼ੀਲਾ ਪਦਾਰਥ ਕੋਈ ਕਹਿ ਲਓ ਲੈ ਰਹੇ ਨੇ, ਜਾਂ ਕੋਈ ਕਹਿੰਦੇ ਭੁੱਕੀ ਖਾ ਰਹੇ ਆ ਜਾਂ ਕੋਈ ਡੋਡੇ ਖਾ ਰਿਹਾ ਹੈ ਨਾ, ਵੀ ਉਹ ਪੀਣ ਦੀ ਕੋਸ਼ਿਸ਼ ਕਰਦੇ ਆ, ਵੀ ਫੇਰ ਡਰਾਈਵਿੰਗ ਹੁੰਦੀ ਆ।
ਜੀ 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 ਜੀ
ਵੀ ਇਹ ਇਹ ਵਾਕਈ ਲਾਜ਼ਮੀ ਹੈ ਚੀਜ਼ ਜਾਂ ਕੋਈ ਆਪਣੇ ਨਸ਼ੇ ਦੀ ਤੋੜ ਪੂਰੀ ਕਰਨ ਨੂੰ ਕਰਦੇ ਨੇ?
ਜੀ। ਦੇਖੋ, ਜਿੱਥੇ ਤੱਕ ਆਪਾਂ ਗੱਲ ਕਰੀਏ, ਕੋਈ ਭੁੱਕੀ ਜਾਂ ਅਫੀਮ ਨਸ਼ਾ ਹੈ, ਸਭ ਇਲੀਗਲ,
ਹੂੰ ਹੂੰ
ਸਭ ਇਲੀਗਲ ਹੈ, ਕੋਈ ਲੀਗਲ ਨਹੀਂ ਹੈ।
ਹੂੰ ਹੂੰ
ਜੇ ਕਿਤੇ ਮਿਲਦਾ ਹੈ ਤੇ ਡਰਾਈਵਰ ਖਾਂਦੇ ਨੇ।
ਹੂੰ ਹੂੰ
ਜਿੱਥੇ ਤੱਕ ਗੱਲ ਕਰੀਏ ਨਸ਼ਾ ਲੱਗਣ ਦੀ, ਸਾਰੇ ਧਿਰਾਂ, ਸਾਰੇ ਡਰਾਈਵਰ ਕੋਈ ਇੱਕੋ ਜਿਹੇ ਨਹੀਂ ਹੁੰਦੇ।
ਹੂੰ ਹੂੰ
ਕੁਝ ਡਰਾਈਵਰ ਐਸੇ ਵੀ ਨੇ ਜੋ ਰਾਧਾ ਸੁਆਮੀ ਵੀ ਨੇ, ਕੁਝ ਡਰਾਈਵਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਗੁਰੂ ਦਾ ਅੰਮ੍ਰਿਤ ਧਾਰਿਆ ਹੋਇਆ, ਅੰਮ੍ਰਿਤਧਾਰੀ ਵੀ ਨੇ, ਜਿਹੜੇ ਗੱਡੀ ਚਲਾ ਕੇ ਵੀ ਨਸ਼ਾ ਨਹੀਂ ਕਰਦੇ।
ਹੂੰ ਹੂੰ ਹੂੰ
ਰਾਧਾ ਸੁਆਮੀ ਨੇ, ਡਰਾਈਵਿੰਗ ਕਰਦੇ ਨੇ, ਉਹ ਵੀ ਨਸ਼ਾ ਨਹੀਂ ਕਰਦੇ। ਪਰ ਜਿਹਨੇ ਨਸ਼ਾ ਕਰਨਾ, ਜਿਹਨੂੰ ਲਤ ਲੱਗੀ ਹੈ, ਉਹਨੇ ਕਰ ਹੀ ਲੈਣਾ, ਕਿਉਂਕਿ ਬਾਹਰ ਡਰਾਈਵਰ ਚੱਲਦੇ ਨੇ, ਬਾਹਰ ਨਸ਼ਾ ਮਿਲ ਵੀ ਜਾਂਦਾ ਡਰਾਈਵਰਾਂ ਨੂੰ, ਰੋਜ਼ ਪੁਲਿਸ ਫੜਦੀ ਵੀ ਹੈ, ਕੇਸ ਵੀ ਬਣਦੇ ਨੇ, ਡਰਾਈਵਰ ਅੰਦਰ ਵੀ ਹੁੰਦੇ ਨੇ, ਗੱਡੀਆਂ ਵੀ ਬੰਦ ਹੁੰਦੀਆਂ ਨੇ।
ਹੂੰ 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 ਹੂੰ
ਜਿਹੜੇ ਸਮਗਲਰ ਨੇ ਵੇਚਣ ਵਾਲੇ, ਉਹ ਵੀ ਫੜੇ ਜਾਂਦੇ ਨੇ, ਪਰ ਜਿਨ੍ਹਾਂ ਨੇ ਨਸ਼ਾ ਕਰਨਾ ਹੈ ਉਹਨੇ ਕਰ ਹੀ ਲੈਣਾ। ਹੁਣ ਅਸੀਂ ਆਮ ਦੇਖਦੇ ਹਾਂ ਲੇਬਰ ਤਬਕਾ, ਉਹ ਵੀ ਨਸ਼ਾ ਕਰ ਲੈਂਦੇ ਨੇ।
ਹੂੰ।
ਜੇ ਉਹ ਚੀਜ਼ ਨਹੀਂ ਮਿਲਦੀ, ਸ਼ਰਾਬ ਪੀ ਲੈਂਦੇ ਨੇ। ਸ਼ਰਾਬ ਵੀ ਇੱਕ ਨਸ਼ਾ ਹੈ, ਉਹ ਵੀ ਸਰਕਾਰ ਦਾ ਦਿੱਤਾ ਹੋਇਆ ਨਸ਼ਾ ਹੈ, ਕਿਸੇ ਦਾ ਪ੍ਰਾਈਵੇਟ ਨਹੀਂ ਹੈ।
ਹੂੰ। ਹੂੰ।
ਇਸ ਲਈ ਭਾਈ ਸਾਹਿਬ ਵੀ ਜੋ ਨਸ਼ੇ ਦੀ ਲਤ ਹੈ, ਉਹ ਜ਼ਰੂਰੀ ਨਹੀਂ ਹੈ ਕਿ ਟਰੱਕ ਜਾ ਕੇ ਚਲਾ ਕੇ ਹੀ ਲੱਗਣੀ ਹੈ।